ਇਹ ਐਡੀ ਵੱਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਦਾ ਕਾਰਨ ਕੀ ਸਮਝਦੇ ਹੋ?
ਸਾਡਾ ਕਿਹੜਾ ਆਪਣਾ, ਕਿਹੜਾ ਪਰਾਇਆ। ਉਸ ਸਮੇਂ ਜਾ ਕੇ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਨੂੰ ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ।
ਕਿਹਦੇ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਇਹ ਫੈਸਲਾ ਲਿਆ?
ਖਾਲੜਾ ਪਿੰਡ ਮੇਰਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦਾ ਪਿੰਡ ਆ। ਉਹਨਾਂ ਦਾ ਪ੍ਰਭਾਵ ਤਾਂ ਮੇਰੇ ਉੱਤੇ ਹੈ।
ਅ, ਲੋਕਾਂ ਦੇ ਮੈਨੂੰ ਫੋਨ, ਮੈਸੇਜ, ਸਵਾਲ ਆਏ ਨੇ ਕਿ ਦੇਖਿਓ ਕਿਤੇ ਵੀ ਇਹੋ ਜਿਹਾ ਕੰਮ ਤਾਂ ਨਹੀਂ ਕਿ ਪੋਲੀਟੀਕਲ ਅਸਾਈਲਮ ਲੈਣ ਵਾਲੇ ਚੱਕਰ 'ਚ ਤਾਂ ਨਹੀਂ ਬਈ ਹੈਗਾ।
ਦੋ ਮਿੰਟ ਦੇ ਸਵਾਦ ਦੇ ਚੱਕਰ ਨੂੰ ਜ਼ਿੰਦਗੀ ਭਰ ਦਾ ਪਾਪ ਨਹੀਂ ਲਵਾਉਣਾ। ਕੋਈ ਪੈਸਾ, ਕੋਈ ਦਬਾਅ ਇੰਨਾ ਵੱਡਾ ਨਹੀਂ ਜਿੰਨਾ ਤੁਹਾਡਾ ਆਤਮਾ, ਤੁਹਾਡੀ ਆਤਮਾ ਤੁਹਾਨੂੰ ਰੱਬ ਦੇ ਨੇੜੇ ਕਰ ਸਕੇ।
ਉਧਰ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਨਹੀਂ ਸੀਗੀਆਂ, ਪਰ ਇੱਥੇ ਆ ਕੇ ਜ਼ਿਆਦਾ ਸਿੱਖੀ ਪ੍ਰਤੀ ਲਗਾਅ ਆ।
ਬਈ ਮੈਂ ਤਾਂ ਲੋਕ ਉਹ ਵੀ ਵੇਖੇ ਜਿਹੜੇ ਇੱਥੇ ਆ ਕੇ ਕੇਸ਼ ਕਤਲ ਕਰਾ ਲੈਂਦੇ ਆ।
ਸਿੱਖੀ 'ਚ ਕਿੱਥੇ ਕੁ ਦੇਖਦੇ ਆ ਆਪਣੇ ਆਪ ਨੂੰ, ਕਿੱਥੇ ਕੁ ਲੈ ਕੇ ਜਾਣਾ?
ਸਿੱਖੀ ਲਈ ਕਰਨ ਵਾਲੇ ਬਹੁਤ ਨੇ, ਅਸੀਂ ਤਾਂ ਕੁਝ ਵੀ ਨਹੀਂ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਪੰਜੋਲੀ। ਉਮੀਦ ਕਰਦਾ ਤੁਸੀਂ ਜਿੱਥੇ ਵੀ ਹੋਵੋਗੇ ਠੀਕ ਠਾਕ ਹੋਵੋਗੇ। ਜ਼ਿੰਦਗੀ ਦੇ ਵਿੱਚ ਕਈ ਵਾਰ ਕਈ ਇਹੋ ਜਿਹੇ ਫੈਸਲੇ ਲਏ ਜਾਂਦੇ ਆ, ਕਈ ਵਾਰ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਸੋ ਅੱਜ ਦੀ ਜਿਹੜੀ ਗੱਲਬਾਤ ਆ ਉਹ ਵੀ ਇਸੇ ਵਿਸ਼ੇ ਦੇ ਉੱਤੇ ਹੈ। ਇੱਕ ਇਨਸਾਨ ਨੇ ਇੱਕ ਅਜਿਹਾ ਫੈਸਲਾ ਲਿਆ ਕਿ ਉਹ ਫੈਸਲੇ ਨੇ ਉਹਦੀ ਜ਼ਿੰਦਗੀ ਬਦਲ ਦਿੱਤੀ ਹੈ। ਸੋ ਜਾਣਾਂਗੇ ਕਿ ਇਹ ਫੈਸਲਾ ਕਿਵੇਂ ਲਿਆ ਤੇ ਕੀ ਕਾਰਨ ਬਣੇ, ਅਜਿਹਾ ਕੀ ਉਹਦੀ ਲਾਈਫ ਦੇ ਵਿੱਚ ਹੋਇਆ ਕਿ ਉਹਨੂੰ ਇਹ ਫੈਸਲਾ ਲੈਣਾ ਪਿਆ ਤੇ ਇਹ ਫੈਸਲੇ ਨਾਲ ਉਹਦੇ ਜੀਵਨ ਦੇ ਵਿੱਚ ਕੀ ਤਬਦੀਲੀ ਆਈ ਹੈ। ਸੋ ਗੱਲਬਾਤ ਮੈਂ ਬਾਹਲੀ ਭੂਮਿਕਾ ਨਾ ਬੰਨ੍ਹਦਾ ਹੋਇਆ ਤੁਹਾਨੂੰ ਵਿਸ਼ੇ ਤੋਂ ਜਾਣੂ ਕਰਾਵਾਂ। ਇੱਕ ਹਿੰਦੂ ਪਰਿਵਾਰ ਨਾਲ ਸੰਬੰਧਿਤ ਵੀਰ ਜਿਹਦਾ ਨਾਂ ਰਾਜਨ ਸ਼ਰਮਾ ਹੈ ਤੇ ਉਹਦੀ ਸਟੱਡੀ ਸਾਰੀ ਦਿੱਲੀ ਦੀ ਹੈ ਤੇ ਬੈਕਗ੍ਰਾਉਂਡ ਪੰਜਾਬ ਦੀ ਹੈ। ਪੰਜਾਬ ਵੀ ਉਹ ਖਾਸ ਜ਼ਿਲ੍ਹੇ ਨਾਲ ਸੰਬੰਧਿਤ ਹੈ, ਖਾਸ ਪਿੰਡ ਨਾਲ ਸੰਬੰਧਿਤ ਹੈ, ਇਤਿਹਾਸਕ ਪਿੰਡ ਹੈ ਖਾਲੜਾ। ਖਾਲੜਾ ਨਾਲ ਨੌਜਵਾਨ ਸੰਬੰਧਿਤ ਹੈ ਤੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਉਹ ਸਰੀ ਦੇ ਵਿੱਚ ਰਹਿ ਰਿਹਾ ਹੈ ਤੇ ਇਸ ਵਿਸਾਖੀ ਦੇ ਉੱਤੇ ਉਸ ਨੌਜਵਾਨ ਨੇ ਅੰਮ੍ਰਿਤ ਛਕਿਆ। ਸੋ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਰਾਜਨ ਜੀ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ ਸਵਾਗਤ ਕਰਨ ਲਈ।
ਅ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਅ, ਵਿਸਾਖੀ ਦੇ ਮੌਕੇ ਤੇ ਅੰਮ੍ਰਿਤ ਛਕਿਆ, ਬਹੁਤ ਵੱਡਾ ਨਗਰ ਕੀਰਤਨ ਨਿਕਲਦਾ, ਉਹ ਤੋਂ ਬਾਅਦ ਅੰਮ੍ਰਿਤ ਛਕਿਆ, ਕੀ ਫੈਸਲਾ ਜਿਹੜਾ ਇਹ ਲਿਆ, ਕਿਵੇਂ ਲਿਆ, ਇਹ ਐਡੀ ਵੱਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਦਾ ਕਾਰਨ ਕੀ ਸਮਝਦੇ ਹੋ?
ਜ਼ਿੰਦਗੀ 'ਚ ਕਦੇ-ਕਦੇ ਸਾਡੇ ਆਪਾਂ ਇਸ ਮੋੜ ਤੇ ਪਹੁੰਚਦੇ ਹਾਂ, ਆਪਾਂ ਟਰਸਟ ਨਹੀਂ ਕਰ ਸਕਦੇ ਕਿਸੇ ਦੇ ਉੱਤੇ ਕਿ ਸਾਡਾ ਕਿਹੜਾ ਆਪਣਾ ਕਿਹੜਾ ਪਰਾਇਆ। ਉਸ ਸਮੇਂ ਜਾ ਕੇ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਨੂੰ ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ, ਰੱਬ ਦਾ ਹੋ ਕੇ ਰਹਿਣਾ ਚਾਹੀਦਾ, ਤੇ ਸ਼ਾਇਦ ਉਹੀ ਕਾਰਨ ਬਣਿਆ ਕਿ ਮੈਂ ਸਿੱਖੀ ਵੱਲ ਜਾ ਤੁਰਿਆ।
ਜੀ, ਅ, ਤੁਸੀਂ ਅ, ਤੁਹਾਡੀ ਸਟੱਡੀ ਜਿਹੜੀ ਹੈ, ਕਿਉਂਕਿ ਅ, ਜਿਹੜੇ ਸਰੋਤੇ ਨੇ, ਦਰਸ਼ਕ ਨੇ, ਉਹ ਜਾਣਨਾ ਚਾਹਣਗੇ, ਕਿਉਂਕਿ ਤੁਸੀਂ ਬੜੇ ਇਤਿਹਾਸਕ ਪਿੰਡ, ਮੈਂ ਜਿਵੇਂ ਦੱਸ ਕੇ ਹਟਿਆ, ਖਾਲੜਾ ਨਾਲ ਸੰਬੰਧਿਤ ਹੋ, ਤਾਂ ਜ਼ਿਆਦਾ ਪ੍ਰਭਾਵਿਤ ਕਿਹਦੇ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਇਹ ਫੈਸਲਾ ਲਿਆ?
ਬਈ ਪ੍ਰਭਾਵਿਤ ਤਾਂ ਤੁਸੀਂ ਨਾਂ ਦੱਸ ਹੀ ਦਿੱਤਾ, ਖਾਲੜਾ ਪਿੰਡ ਮੇਰਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦਾ ਪਿੰਡ ਆ। ਉੱਥੇ ਉਹਨਾਂ ਦਾ ਪ੍ਰਭਾਵ ਤਾਂ ਮੇਰੇ ਉੱਤੇ ਹੈ, ਕਿਉਂਕਿ ਜਿਹੜੀ ਉਸ ਟਾਈਮ ਲਹਿਰ ਚੱਲਦੀ ਸੀਗੀ, ਖਾੜਕੂ ਲਹਿਰ, ਉੱਥੇ ਕਿਸੇ ਨੇ ਹਥਿਆਰ ਚੱਕ ਕੇ ਆਪਣੀ ਮੰਗ ਰੱਖੀ, ਉਹਨਾਂ ਨੇ ਕਲਮ ਚੱਕ ਕੇ ਆਪਣੀ ਮੰਗ ਰੱਖੀ।
ਹੂੰ
ਸਰਕਾਰ ਨਾਲ ਮੱਥਾ ਤੁਸੀਂ ਇਕੱਲਾ ਹਥਿਆਰਾਂ ਨਾਲ ਨਹੀਂ ਲਾਉਂਦੇ, ਕਲਮਾਂ ਨਾਲ ਵੀ ਲਾ ਸਕਦੇ ਹੋ।
ਹੂੰ ਇਹ ਖਾਲੜਾ ਸਾਹਿਬ ਨੇ ਦਰਸਾਇਆ।
ਇਹ ਖਾਲੜਾ ਸਾਹਿਬ
ਸੋ ਜਿਹੜਾ ਹੁਣ ਤੁਸੀਂ ਸਟੱਡੀ ਜਿਵੇਂ ਦੱਸਿਆ ਦਿੱਲੀ ਦੀ ਹੈ ਹਨਾ, ਤੇ ਉਹ ਤੋਂ ਬਾਅਦ ਤੁਸੀਂ ਕੈਨੇਡਾ ਵੀ ਆ ਗਏ ਤੇ ਅੰਮ੍ਰਿਤ ਇੱਥੇ ਆ ਕੇ ਛਕਿਆ ਹਨਾ, ਤੇ ਕੀ ਕਿਸੇ ਨੇ ਫੋਰਸ ਕੀਤਾ ਵੀ ਧੱਕੇ ਨਾਲ? ਕਿਉਂਕਿ ਕਈ ਵਾਰ ਸਵਾਲ ਖੜੇ ਹੋਣਗੇ, ਦਰਸ਼ਕ ਵੀ ਸੋਚਦੇ ਹੋਣਗੇ, ਕਈ ਵਾਰ ਐ ਹੁੰਦਾ ਵੀ ਫਲਾਣੇ ਬੰਦੇ ਨੇ ਜਾਂ ਫਲਾਣੀ ਕਿਸੇ ਸੰਸਥਾ ਨੇ ਤੁਹਾਡੇ ਤੇ ਦਬਾਅ ਪਾਇਆ ਵੀ ਨਹੀਂ ਤੂੰ ਯਾਰ ਅੰਮ੍ਰਿਤ ਛਕ।
ਬਾਈ ਕੋਈ ਪੈਸਾ, ਕੋਈ ਦਬਾਅ ਇੰਨਾ ਵੱਡਾ ਨਹੀਂ ਜਿੰਨਾ ਤੁਹਾਡਾ ਆਤਮਾ, ਤੁਹਾਡੀ ਆਤਮਾ ਤੁਹਾਨੂੰ ਰੱਬ ਦੇ ਨੇੜੇ ਕਰ ਸਕੇ। ਉਹ ਤੁਸੀਂ ਕਦੇ ਪੈਸੇ ਨਾਲ ਨਹੀਂ ਤੋਲ ਸਕਦੇ, ਕਿਸੇ ਸੁੱਖ ਸਾਧਨ ਨਾਲ ਨਹੀਂ ਤੋਲ ਸਕਦੇ। ਜਦੋਂ ਤੱਕ ਦਿਲ ਚੋਂ ਆਵਾਜ਼ ਨਹੀਂ ਨਿਕਲਦੀ, ਤੁਸੀਂ ਰੱਬ ਦੇ ਨੇੜੇ ਨਹੀਂ ਹੋ ਸਕਦੇ।
ਹੂੰ ਸਿੱਖੀ ਚ ਇਹੋ ਜਿਹੀ ਕੀ ਚੀਜ਼ ਲੱਗੀ ਵੀ ਤੁਹਾਨੂੰ ਲੱਗਿਆ ਵੀ ਇੱਧਰ ਆਉਣਾ ਚਾਹੀਦਾ?
ਬਾਈ ਜੇ ਮੈਂ ਧਰਮ ਵੇਖਾਂ ਤਾਂ ਧਰਮ ਸਾਰੇ ਇੱਕੋ ਨੇ, ਪਰ ਮੇਰੇ ਹਿਸਾਬ ਨਾਲ ਰੱਬ ਦੇ ਨੇੜੇ ਹੋਣਾ ਜ਼ਿਆਦਾ ਜ਼ਰੂਰੀ ਹੈ।
ਹਾਂ, ਹੂੰ
ਜੇ ਆਪਾਂ ਦੇਖੀਏ ਤਾਂ ਸਿੱਖੀ ਇਕੱਲੇ ਇੱਕ ਧਰਮ ਨਹੀਂ, ਸਿੱਖੀ ਸਾਨੂੰ ਸਿੱਖਣੀ ਪੈਣੀ ਹੈ।
ਹੂੰ
ਸਿੱਖੀ ਇਕੱਲਾ ਇਹ ਨਹੀਂ ਕਿ ਅਸੀਂ ਲੰਗਰ ਛਕਾਤਾ ਲੋਕਾਂ ਨੂੰ ਜਾਂ ਆਪਾਂ ਵੀ ਦਸਵੰਦ ਕੱਢਣ ਦੇ ਆ, ਇਕੱਲੇ ਛਬੀਲਾ ਲੰਗਰ ਸਿੱਖੀ ਨਹੀਂ। ਸਿੱਖੀ ਉਹ ਤੋਂ ਬਹੁਤ ਅੱਗੇ ਹੈ, ਜਪ ਤਪ ਮੰਗਦੀ ਹੈ।
ਹੂੰ
ਤੇ ਸ਼ਾਇਦ ਉਹੀ ਚੀਜ਼ ਮੈਨੂੰ ਇਸ ਪਾਸੇ ਲੈ ਕੇ ਆਈ।
ਹੂੰ ਤੁਸੀਂ ਫਿਰ ਇਹ ਫੈਸਲਾ ਜਿਵੇਂ ਜਦੋਂ ਦਿੱਲੀ ਪੜ੍ਹਦੇ ਸੀ ਉਦੋਂ ਵੀ ਦਿਮਾਗ 'ਚ ਸਵਾਲ ਸੀਗਾ ਇਹ ਜਾਂ ਇੱਥੇ ਆ ਕੇ ਆਇਆ?
ਬਾਈ ਮੈਨੂੰ ਸਵਾਲ ਜ਼ਿੰਦਗੀ ਦੇ ਨਾ ਤੁਸੀਂ ਉਤਾਰ ਚੜਾਓ ਬੜੇ ਦੇਖਦੇ ਹੋ।
ਹੂੰ
ਦਿਮਾਗ 'ਚ ਚੱਲਦਾ ਸੀਗਾ ਕਿ ਕਦੇ ਟਾਈਮ ਆਊਗਾ ਕਰਾਂਗੇ, ਫਿਰ ਸੋਚਿਆ ਥੋੜਾ ਆਪਣੇ ਪੈਰਾਂ ਤੇ ਹੋ ਜਾ ਫਿਰ ਕਰਾਂਗੇ। ਫਿਰ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਕੁਝ ਡਾਲਾਂ ਡੋਲ ਹੋ ਗਿਆ ਸੀਗਾ।
ਹੂੰ
ਤੇ ਮੈਂ ਸੋਚਿਆ ਫਿਊਚਰ ਦਾ ਛੱਡੋ, ਪ੍ਰੈਜ਼ੈਂਟ ਵੇਖੋ, ਜੋ ਕਾਰਾ ਕਰੋ ਹੁਣੇ ਕਰੋ, ਤੇ ਮੈਂ ਕਰ ਲਿਆ।
ਹੂੰ ਇੱਕ ਕਾਮਨ ਜਿਹਾ ਸਵਾਲ ਹੈ ਵੀ ਆਪਾਂ ਕੈਨੇਡਾ 'ਚ ਖੜੇ ਹਾਂ ਹਨਾ, ਇੱਥੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਪੋਲੀਟੀਕਲ ਅਸਾਈਲਮ ਲੈ ਰਹੇ ਨੇ। ਸੋ ਮੈਂ ਜਦੋਂ ਤੁਹਾਡੀ ਫੋਟੋ ਪਾਈ ਸੀ ਫੇਸਬੁੱਕ ਤੇ ਹਨਾ, ਜਿਹਦੇ ਪਹਿਲੇ ਦਿਨ ਤੁਹਾਡੇ ਦਸਤਾਰ ਸਜਾਈ, ਸੋ ਉਦੋਂ ਵੀ ਲੋਕਾਂ ਦੇ ਮੈਨੂੰ ਫੋਨ ਮੈਸੇਜ ਸਵਾਲ ਆਏ ਨੇ ਕਿ ਦੇਖਿਓ ਕਿਤੇ ਵੀ ਇਹੋ ਜਿਹਾ ਕੰਮ ਤਾਂ ਨਹੀਂ ਕਿ ਪੋਲੀਟੀਕਲ ਅਸਾਈਲਮ ਲੈਣ ਵਾਲੇ ਚੱਕਰ 'ਚ ਤਾਂ ਨਹੀਂ ਬਈ ਹੈਗਾ?
ਨਹੀਂ ਬਈ, ਪੋਲੀਟੀਕਲ ਅਸਾਈਲਮ ਵਾਲਾ ਕੋਈ ਨਹੀਂ ਬਈ। ਦੋ ਮਿੰਟ ਦੇ ਸਵਾਦ ਦੇ ਚੱਕਰ ਨੂੰ ਜ਼ਿੰਦਗੀ ਭਰ ਦਾ ਪਾਪ ਨਹੀਂ ਲਵਾਉਣਾ। ਰੱਬ ਦੇ ਨੇੜੇ ਹੋਣਾ, ਆਪਣੇ ਦਿਲ ਦੀ ਇੱਛਾ ਤੋਂ ਹੋਣਾ, ਉਹ ਮੈਂ ਕੀਤਾ ਕੰਮ।
ਹੂੰ ਤੇ ਕੀ ਲੱਗਦਾ ਵੀ ਜਿਹੜਾ ਇਹ ਫੈਸਲਾ ਲਿਆ ਤੇ ਉਹ ਦਿਨ ਤੇ ਅੱਜ ਹੁਣ, ਕਿਉਂਕਿ ਇੱਥੇ ਸਮਾਂ ਵੀ ਬਹੁਤ ਘੱਟ ਹੈ ਹਨਾ ਲੋਕਾਂ ਦੇ ਕੋਲ, ਸੋ ਆਪਾਂ ਵੀ ਹੁਣ ਡੇਢ ਦੋ ਮਹੀਨੇ ਦਾ ਟਾਈਮ ਪੈ ਗਿਆ, ਤੇ ਕੀ ਫਰਕ ਜ਼ਿੰਦਗੀ ਦੇ ਵਿੱਚ ਕੀ ਫਰਕ ਲੱਗ ਰਿਹਾ?
ਬਈ ਮੈਂ ਦੇਖਿਆ ਕਿ ਲੋਕ ਕਹਿੰਦੇ ਨੇ ਕਿ ਜੇ ਤੁਸੀਂ ਰੱਬ ਦੇ ਨੇੜੇ ਹੋ ਜਾਓਗੇ ਸਭ ਤੁਹਾਡਾ ਸਮੂਥ ਚੱਲੂਗਾ। ਮੈਂ ਕਹਿੰਦਾ ਸਮੂਥ ਨਹੀਂ ਚੱਲਦਾ। ਰੱਬ ਤੁਹਾਡੇ ਪੇਸ਼ੈਂਸ ਵੀ ਟੈਸਟ ਕਰੂਗਾ, ਤੁਹਾਡੀ ਕਾਮਨੈਸ ਵੀ ਟੈਸਟ ਕਰੂਗਾ। ਤੁਸੀਂ ਜਿਹੜਾ ਪਲਾਨ ਬਣਾਓਗੇ ਉਹ ਪਲਾਨ ਨਹੀਂ ਕੰਮ ਹੋਏਗਾ, ਪਰ ਇਹ ਤੁਹਾਡੇ ਦਿਮਾਗ 'ਚ ਆ ਜਾਂਦਾ ਕਿ ਜੋ ਰੱਬ ਨੇ ਸੋਚਿਆ ਤੁਹਾਡੇ ਲਈ ਵਧੀਆ ਸੋਚਿਆ।
ਤੇ ਮੇਰੇ ਹਿਸਾਬ ਨਾਲ ਉਹੀ ਬਾਬਾ ਕਰਦਾ।
ਇੱਧਰ ਫਿਰ ਸਿੱਖੀ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਖਿੱਚ ਦਾ ਕੇਂਦਰ ਬਣੀ ਰਹੀ ਵੀ ਇਸ ਕਰਕੇ ਮੈਨੂੰ ਜ਼ਿਆਦਾ ਲਗਾਓ ਰਿਹਾ ਹਨਾ, ਇਹ ਕੀ ਕਹੋਗੇ ਇਹਦੇ ਬਾਰੇ?
ਬਾਈ, ਇਕੁਐਲਿਟੀ ਤੇ ਇਕੁਇਟੀ ਮੈਂ ਕਹਿ ਸਕਦਾ। ਇਕੁਐਲਿਟੀ ਯਾਨੀ ਕਿ ਹਰ ਬੰਦਾ ਬਾਬਾ ਜੀ ਦੇ ਦਰ ਤੇ ਸਾਰੇ ਸੇਮ ਨੇ। ਇਕੁਇਟੀ ਯਾਨੀ ਕਿ ਜੇ ਤੁਹਾਡੇ ਕੋਲ ਕੁਝ ਐਕਸਟਰਾ, ਤੁਸੀਂ ਜਿਹੜਾ ਜ਼ਰੂਰਤਮੰਦ ਉਹਨੂੰ ਦੇ ਦਿੰਦੇ ਹੋ।
ਹੂੰ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪਿਆ, ਕੋਈ ਚੈਲੰਜ, ਕੋਈ ਕਿਸੇ ਨੇ ਕੁਝ ਕਿਹਾ ਹੋਵੇ ਜਾਂ ਕੁਝ ਇਦਾਂ ਦਾ ਕੋਈ ਦਿਮਾਗ 'ਚ ਆਇਆ ਕੋਈ, ਜਾਂ ਲੋ- ਤੁਹਾਨੂੰ ਫੇਸ ਕਰਨੀ ਪਈ ਕੋਈ ਪ੍ਰੋਬਲਮ?
ਆਹ ਦੋ ਪਹਿਲੂ। ਲੋਕ ਤਾਂ ਬੋਲਦੇ ਹੀ ਰਹਿਣਗੇ, ਉਹਨਾਂ ਦੀ ਪਰਵਾਹ ਨਹੀਂ।
ਨਹੀਂ, ਫਿਰ ਵੀ ਅ, ਜ-
ਲੋਕਾਂ ਨੇ ਤਾਂ ਇਹ ਵੀ ਕਿਹਾ, ਤੇਰੇ ਕੇਸ ਨਹੀਂ ਹੈਗੇ, ਤੈਨੂੰ ਪਰਨਾ ਬੰਨਣਾ ਨਹੀਂ ਆਉਂਦਾ।
ਹਾਂ ਡੀਮੋਰਲਾਈਜ਼ ਕੀਤਾ।
ਪਰ ਇਹ ਉਹਨਾਂ ਲੋਕਾਂ ਨੇ ਕਿਹਾ ਜਿਨ੍ਹਾਂ ਦੇ ਆਪ ਕੇਸ ਨਹੀਂ ਹੈਗੇ, ਜਿਹੜੇ ਆਪ ਪਰਨੇ ਨਹੀਂ ਬੰਨਦੇ, ਜਿਹੜੇ ਆਪ ਦਸਤਾਰਾਂ ਨਹੀਂ ਸਜਾਉਂਦੇ ਜਿਹੜੇ, ਤੇ ਇਹ ਗੱਲਾਂ ਮੈਟਰ ਨਹੀਂ ਕਰਦੀਆਂ।
ਹੂੰ ਤੇ ਅ, ਕੀ ਜ਼ਿੰਦਗੀ ਦਾ ਅੱਗੇ ਮੋਟਿਵ ਕੀ ਹੈ ਹੁਣ, ਕਿਉਂਕਿ ਤੁਹਾਡੇ ਕਾਗਜ਼ਾਂ ਦੇ ਵਿੱਚ ਸਾਰੇ ਕਿਤੇ ਸ਼- ਸ਼ਰਮਾ ਹੈਗਾ ਹਨਾ, ਤੇ ਅੱਗੇ ਉਹ ਉਹ ਵੀ ਚੇਂਜ ਕਰੋਗੇ ਹੁਣ ਸਾਰਾ?
ਸਾਰਾ ਕੁਝ ਹੀ ਕਰਾਂਗੇ।
ਹੂੰ
ਜਿੱਦਾਂ ਮੌਕਾ ਆਊਗਾ, ਜਿਵੇਂ ਬਾਬਾ ਕਰਾਊਗਾ, ਸਭ ਕੁਝ ਹੋਊ।
ਜੀ, ਤੇ ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਨੌਜਵਾਨਾਂ ਤੇ ਹ- ਹਮੇਸ਼ਾ, ਕਿਉਂਕਿ ਤੁਸੀਂ ਆਪ ਇੱਕ ਨੌਜਵਾਨ ਹੋ ਨਾ, ਨੌਜਵਾਨ ਅ, ਹਮੇਸ਼ਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਸੀਂ ਇੱਕ ਉਹਨਾਂ ਲਈ ਪ੍ਰੇਰਨਾ ਸਰੋਤ ਵੀ ਬਣ ਸਕਦੇ ਹੋ ਕਿ ਤੁਸੀਂ ਇੱਕ ਮੋਟਿਵ ਹੋ ਕੇ ਇੱਧਰ ਤੁਰੇ ਹੋ, ਤੇ ਅ, ਕੀ ਮੈਸੇਜ ਦਵੋਗੇ ਨੌਜਵਾਨਾਂ ਨੂੰ?
ਬਈ, ਮੋਟਿਵ ਤੁਹਾਡੇ ਦਿਲ 'ਚ ਹੋਣਾ ਚਾਹੀਦਾ ਕਿ ਤੁਸੀਂ ਰੱਬ ਦੇ ਨੇੜੇ ਹੋਣਾ।
ਹੂੰ
ਤੇ ਬਾਕੀ ਕੋਸ਼ਿਸ਼ ਕਰੋ ਜਿੰਨਾ ਰੱਬ ਤੋਂ ਨੇੜੇ ਹੋ ਸਕੋ, ਚੰਗੇ ਰਾਹ ਤੇ ਤੁਰੋ, ਕਿਸੇ ਦਾ ਮਾੜਾ ਨਾ ਕਰੋ।
ਹੂੰ
ਤੇ ਬਸ ਇਹੀ। ਪਹਿਲਾਂ ਬਈ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜਦੋਂ ਸੁਰ ਸੰਭਾਲੀ ਨਾ, ਮੈਂ ਕਿਤੇ ਮੰਦਰ ਗੁਰਦੁਆਰੇ ਨਹੀਂ ਸੀ ਜਾਂਦਾ। ਫਿਰ ਮੈਂ ਇੱਕ ਥਾਂ ਇਹ ਗੱਲ ਪੜ੍ਹੀ ਸੁਣੀ ਕਿ ਤੁਸੀਂ ਜਦੋਂ ਗੁਰੂ ਘਰ ਜਾਂਦੇ ਹੋ, ਮੰਦਰ ਗੁਰਦੁਆਰੇ ਕਿਤੇ ਵੀ ਜਾਂਦੇ ਹੋ, ਕੋਈ ਬੰਦਾ ਅਰਦਾਸ ਕਰਨ ਆਉਂਦਾ, ਕੋਈ ਰੱਬ ਤੋਂ ਮੰਗਣ ਆਉਂਦਾ, ਕੋਈ ਆਪਣੀ ਦਸਵੰਧ ਕੱਢਣ ਆਉਂਦਾ, ਕੋਈ ਸ਼ੁਕਰ ਕਰਨ ਆਉਂਦਾ, ਕੋਈ ਮਾਫੀ ਮੰਗਣ ਆਉਂਦਾ, ਤੇ ਉਹ ਸਾਰੀਆਂ ਵਾਈਬਸ ਇਕੱਠੀਆਂ ਹੋ ਜਾਂਦੀਆਂ ਨੇ।
ਹੂੰ ਹੂੰ
ਆਪਾਂ ਉਂਝ ਕਹਿ ਦਿੰਦੇ ਹਾਂ ਰੱਬ ਹਰ ਪਾਸੇ ਆ, ਪਰ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ, ਭਾਵੇਂ ਮੰਦਰ ਜਾਓ, ਭਾਵੇਂ ਗੁਰਦੁਆਰੇ ਜਾਓ, ਭਾਵੇਂ ਚਰਚ ਜਾਓ, ਭਾਵੇਂ ਮਸਜਿਦਾਂ ਜਾਓ।
ਹੂੰ ਰਾਜਨ ਕੀ ਮੰਗਣ ਜਾਂਦਾ ਸੀ ਫਿਰ?
ਰਾਜਨ ਤਾਂ ਛੱਡੋ ਬਾਈ, ਉਹ ਰੱਬ ਨਾਲ ਹੀ ਗੱਲ ਕਰਾਂਗੇ।
ਠੀਕ ਹੈ, ਤੇ ਇੱਕ ਮੈਂ ਜ਼ਰੂਰ ਚਾਹੂੰਗਾ ਵੀ ਤੁਸੀਂ ਹੁਣ, ਮੈਂ ਜ- ਤੁਹਾਡੀ ਸੋਸ਼ਲ ਸਾਈਟ ਦੇ ਉੱਤੇ ਦੇਖਿਆ Rajan singh khalra ਤੁਸੀਂ ਕਰ ਲਿਆ ਹਨਾ, ਤੇ ਖਾਲੜਾ ਪਿੰਡ ਨਾਲ ਤੁਹਾਡੇ ਪੁਰਖਿਆਂ ਦਾ?
ਬਈ ਰਾਜਨ ਖਾਲੜਾ ਬਈ ਮੈਂ ਨਾਂ ਬਹੁਤ ਪਹਿਲਾਂ ਦਾ ਰੱਖਿਆ ਹੋਇਆ, ਸ਼ਾਇਦ ਦਸ ਬਾਰਾਂ ਸਾਲ ਹੋ ਗਏ।
ਹੂੰ ਹੂੰ
ਤੇ ਬਸ ਅੱਗੇ ਉਹ ਸਿੰਘ ਵੀ ਲਾਵਾਂਗੇ ਹੌਲੀ ਹੌਲੀ, ਹਰ ਚੀਜ਼ ਦਾ ਟਾਈਮ ਹੁੰਦਾ ਹੁੰਦਾ।
ਨਹੀਂ, ਆਪਣੇ ਪਿੰਡ ਬਾਰੇ ਦੱਸੋ ਵੀ ਤੁਹਾਡੇ ਪਿੰਡ ਦਾ ਪਿਛੋਕੜ, ਅ, ਪੁਰਖੇ ਤੁਹਾਡੇ ਉੱਥੇ ਰਹਿੰਦੇ, ਕਿਉਂਕਿ ਤੁਹਾਡੀ ਸਟੱਡੀ ਤਾਂ ਦਿੱਲੀ ਦੇ।
ਪਿੰਡ ਮੇਰਾ ਜੀ ਵੈਸੇ ਜੱਦੀ ਸਦਵਾ ਹੈਗਾ, ਮੇਰੇ ਡੈਡੀ ਦਾ, ਮੇਰੇ ਦਾਦਾ ਜੀ ਦਾ ਜਨਮ ਉਧਰ ਦਾ। ਫਿਰ ਬਾਹਠ ਪੈਂਹਠ ਦੇ ਲਾਗੇ ਬੰਨੇ ਖਾਲੜੇ ਆ ਕੇ ਵਸ ਗਏ ਸੀਗੇ।
ਹੂੰ
ਤੇ ਨੱਬੇ ਚ ਮੇਰਾ ਬਰਥ ਹੋਇਆ, ਇਕਾਨਵੇਂ ਚ ਮੇਰੇ ਡੈਡੀ ਦਿੱਲੀ ਚੱਲ ਗਏ।
ਹੂੰ
ਤੇ ਬਸ ਖਾਲੜਾ ਤੁਹਾਨੂੰ ਪਤਾ ਹੀ ਹੈ ਜੀ, ਜਨਮ ਭੂਮੀ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ। ਸਿੱਧਵਾਂ ਜਿਹੜਾ ਹੈ ਭਾਈ ਜੇਠਾ ਜੀ ਦੀ ਆ, ਜਿਹੜੇ ਗੁਰੂ ਹਰਗੋਬਿੰਦ ਜੀ ਦੀ ਸੈਨਾ ਵਿੱਚ ਸੀਗੇ। ਜਦੋਂ ਬਵੰਜਾ ਰਾਜੇ ਛਡਾਏ ਗਏ ਤੇ ਉਦੋਂ ਉਹ ਗੁਰੂ ਜੀ ਦੇ ਨਾਲ ਸੀਗੇ।
ਹੂੰ ਹੂੰ
ਤੇ ਇੱਕੀ, ਬਾਈ, ਤੇਈ ਤਰੀਕ ਨੂੰ ਮੇਲਾ ਵੀ ਲੱਗਣ ਜਾ ਰਿਹਾ ਸਿੱਧਵਾਂ ਸਾਡੇ ਪਿੰਡ। ਜੇ ਤੁਸੀਂ ਪੰਜਾਬ 'ਚ ਹੈਗੇ ਹੋ, ਖਾਲੜਾ ਭਿੱਖੀਵਿੰਡ 'ਚ ਜਾਣਦੇ ਹੋ, ਤੇ ਸਿੱਧਵਾਂ ਜ਼ਰੂਰ ਜਾਓ।
ਹੂੰ।
ਤੇ
ਇੱਕ ਆਮ ਲੋਕਾਂ ਦੇ ਵਿੱਚ ਚਰਚਾ ਚੱਲਦੀ ਹੈ ਵੀ ਜਦੋਂ ਲੋਕ ਕੈਨੇਡਾ, ਖਾਸ ਕਰਕੇ ਬਾਹਰਲੇ ਮੁਲਕਾਂ 'ਚ ਆ ਕੇ ਰਹਿੰਦੇ ਆ ਹਨਾ, ਤਾਂ ਉਹਨਾਂ ਨੂੰ ਸਿੱਖੀ ਪ੍ਰਤੀ ਹੇਜ ਜ਼ਿਆਦਾ ਜਾਗ ਜਾਂਦਾ ਹੈ। ਆਮ ਚਰਚਾ ਮੈਂ ਲੋਕਾਂ ਦੇ ਵਿੱਚ ਦੇਖੀ ਹੈ ਇਹ। ਤੇ ਤੁਹਾਨੂੰ ਲੱਗਦਾ ਵੀ ਤੁਸੀਂ ਵੀ ਉਸੇ ਕੜੀ ਦਾ ਇੱਕ ਹਿੱਸਾ ਹੋ ਵੀ ਜਾਣ ਕੇ ਉਧਰ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਨਹੀਂ ਸੀਗੀਆਂ, ਪਰ ਇੱਥੇ ਆ ਕੇ ਜ਼ਿਆਦਾ ਸਿੱਖੀ ਪ੍ਰਤੀ ਲਗਾਅ ਆ?
ਬਈ ਮੈਂ ਤਾਂ ਲੋਕ ਉਹ ਵੀ ਵੇਖੇ ਜਿਹੜੇ ਇੱਥੇ ਆ ਕੇ ਕ- ਕੇਸ਼ ਕਤਲ ਕਰਾ ਲੈਂਦੇ ਆ ਜਾਂ ਅੰਮ੍ਰਿਤ ਛੱਡ ਦਿੰਦੇ, ਕਿਰਪਾਨਾਂ ਕਕਾਰ ਛੱਡ ਦਿੰਦੇ, ਵਿਸਾਰ ਦਿੰਦੇ ਆ।
ਹੂੰ ਹੂੰ
ਉਹ ਸਾਰਾ ਤੁਹਾਡੇ ਦਿਲ ਦੇ ਉੱਤੇ ਗੱਲ ਆ।
ਹੂੰ
ਰੱਬ ਹਰ ਥਾਈਂ ਹੈ, ਭਾਵੇਂ ਇੰਡੀਆ ਰਹਿ ਲਓ, ਭਾਵੇਂ ਕੈਨੇਡਾ ਰਹਿ ਲਓ, ਭਾਵੇਂ ਆਸਟ੍ਰੇਲੀਆ ਰਹਿ ਲਓ, ਰੱਬ ਕਣ ਕਣ 'ਚ।
ਹੂੰ ਹੁਣ ਹੁਣ ਨਿਤਨੇਮ ਫਿਰ ਰੋਜ਼ਾਨਾ ਕਰਦੇ ਹੋ?
ਬਈ ਜਿਹੜਾ ਹੋਈ ਨਿਤਨੇਮ ਗਿਆ ਤੇ ਉਹ ਤਾਂ ਜੇ ਰੋਜ਼ਾਨਾ ਕਰਦਾ ਵੀ।
ਹੂੰ ਤੁਹਾਡਾ ਦਿਨ ਦਿਨਚਰਿਆ ਕੀ ਰਹਿੰਦੀ ਹੈ, ਦਿਨ ਦੀ ਡੇਲੀ ਰੂਟੀਨ ਕੀ ਰਹਿੰਦੀ ਹੈ?
ਬਈ ਮੈਂ ਜਾਂ ਤਾਂ ਕੰਮ ਤੇ ਹੁੰਦਾ ਜਾਂ ਮੈਂ ਕੰਮ ਲੱਭਦਾ, ਉਸੇ ਦੇ ਮੇਰੇ ਦਿਨ ਲੰਘਦੇ ਆ, ਜਾਂ ਤਾਂ ਮੈਂ ਆਪਣੇ ਸ਼ਿਫਟ ਤੇ ਹੁੰਦਾ।
ਹੂੰ ਹਾਂ
ਜੇ ਸ਼ਿਫਟ ਨਹੀਂ ਆ, ਮੈਂ ਐਮ ਬੀ ਏ ਕੀਤੀ ਆ, ਮੈਂ ਆਪਣੀ ਜੌਬ ਲੱਭ ਰਿਹਾ, ਬਸ ਉਹ 'ਚ ਡਾਵਾਂ ਡੋਲ ਚਲੀ ਜਾਂਦਾ ਕੰਮ।
ਹਾਂ ਓਕੇ, ਤੇ ਅੱਗੇ ਫਿਊਚਰ ਦੀ ਪਲੈਨਿੰਗ ਕੀ ਆ?
ਫਿਊਚਰ ਪਲਾਨਿੰਗ ਇਹ ਹੈ ਬਈ ਆਪਣੇ ਆਪ ਨੂੰ ਪ੍ਰੋਫੈਸ਼ਨਲੀ ਗਰੋ ਕਰਨਾ, ਇਕਨੋਮਿਕਲੀ ਵੀ ਕਰਨਾ, ਫਾਈਨੈਂਸ਼ੀਅਲੀ ਵੀ ਕਰਨਾ, ਇਮੋਸ਼ਨਲੀ ਮੈਂਟਲੀ ਵੀ ਕਰਨਾ, ਤੇ ਕਮਿਊਨਿਟੀ ਨੂੰ ਗਰੋ ਕਰਨਾ, ਉਹ ਜ਼ਿਆਦਾ ਜ਼ਰੂਰੀ ਹੈ।
ਹੂੰ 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 ਸਿੱਖੀ 'ਚ ਕਿੱਥੇ ਕੁ ਦੇਖਦੇ ਆ ਆਪਣੇ ਆਪ ਨੂੰ, ਕਿੱਥੇ ਕੁ ਲੈ ਕੇ ਜਾਣਾ?
ਬਾਈ ਉਹ ਤਾਂ ਤੁਹਾਡਾ ਹੋਰੀਜ਼ਨ ਬਹੁਤ ਵੱਡਾ ਹੋ ਸਕਦਾ, ਤੁਸੀਂ ਉਹਨੂੰ ਅੱਖਰਾਂ 'ਚ ਤਾਂ ਕਹਿ ਹੀ ਨਹੀਂ ਸਕਦੇ ਨਾ ਕਿ ਮੈਂ ਸਿੱਖੀ 'ਚ ਕਿੱਥੇ ਜਾਣਾ।
ਹਾਂ ਹੂੰ ਹੂੰ ਕਈ
ਸਿੱਖੀ ਲਈ ਕਰਨ ਵਾਲੇ ਬਹੁਤ ਨੇ, ਅਸੀਂ ਤਾਂ ਕੁਝ ਵੀ ਨਹੀਂ। ਜੇ ਐਸ ਪੀ ਓਬਰਾਏ ਵਰਗੇ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਜੇ ਐਸ ਪੀ ਓਬਰਾਏ ਵਰਗੇ ਜੇ ਚਾਰ ਪੰਜ ਸੌ ਕਰੋੜ ਰੁਪਏ ਦਾਨ ਕਰ ਸਕਦੇ ਤਾਂ ਆਪਣੀ ਤਾਂ ਕੋਈ ਔਕਾਤ ਹੀ ਹੈ ਨਹੀਂ।
ਜੀ, ਹੂੰ
ਆਪਾਂ ਤਾਂ ਜਿੰਨਾ ਜੋ ਕਰ ਸਕਦੇ ਹਾਂ ਉਹ ਕਰਾਂਗੇ, ਉਹ ਕਦੇ ਕਹਿ ਕੇ ਨਹੀਂ ਹੁੰਦਾ।
ਹੂੰ ਨਹੀਂ, ਕਈ ਵਾਰ ਐਂ ਹੁੰਦਾ ਨਾ, ਜਿਵੇਂ ਮੈਂ ਪਹਿਲਾਂ ਇੱਕ ਸਵਾਲ ਕੀਤਾ ਸੀਗਾ ਤੁਹਾਨੂੰ, ਕਈ ਵਾਰ ਇਹ ਹੁੰਦਾ ਵੀ ਜਿਹੜੇ ਨੌਜਵਾਨ ਤੁਰਦੇ ਆ ਜਾਂ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਜਾਣ ਕੇ ਘੁਸਪੈਠ ਕਰਾ ਰਹੀਆਂ ਸਿੱਖੀ ਦੇ ਵਿੱਚ, ਤੁਹਾਨੂੰ ਦਬਾਅ ਪਾਇਆ ਗਿਆ ਹੋਊ ਜਾਂ ਕਿਸੇ ਤਰੀਕੇ ਨਾਲ ਵੀ ਤੁਸੀਂ ਸਿੱਖੀ ਨੂੰ ਬਦਨਾਮ ਕਰਨ ਦੇ ਲਈ ਜਾਂ ਇਹੋ ਜਿਹਾ ਕੁਛ, ਕਈ ਵਾਰ ਗੱਲਾਂ ਚੱਲ ਪੈਂਦੀਆਂ।
ਬਈ ਜੇ ਤੁਸੀਂ ਸੋਚਦੇ ਹੋ ਨਾ ਕਿ ਧਰਮ ਦੇ, ਜੇ ਤੁਸੀਂ ਸਿੱਖੀ ਦਾ ਕੁਝ ਮਾੜਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਧਾਰਮਿਕ ਹੋ ਗਏ ਆ, ਤੁਸੀਂ ਰੱਬ ਦੀ ਹੋਂਦ ਮੰਨਦੇ ਹੋ, ਤੁਸੀਂ ਬਈ ਜਮਾ ਤੁਸੀਂ ਰੱਬ ਤੇ ਭਰੋਸਾ ਨਹੀਂ ਕਰਦੇ।
ਹੂੰ ਹੂੰ
ਜਿਹੜਾ ਬੰਦਾ ਰੱਬ ਤੇ ਭਰੋਸਾ ਕਰੂਗਾ ਉਹ ਕਿਸੇ ਧਰਮ ਖਾਸ ਦੇ ਅਗੇਂਸਟ ਨਹੀਂ ਜਾਏਗਾ, ਉਹ ਸਾਰੇ ਧਰਮਾਂ ਦੀ ਸੇਮ ਵੈਲਿਊ ਕਰੇਗਾ, ਹਿਊਮਨ ਹਿਊਮੈਨਿਟੀ ਦੀ, ਹਿਊਮਨ ਕਾਈਂਡ ਦੀ ਹਮੇਸ਼ਾ ਵੈਲਿਊ ਕਰੇਗਾ।
ਹੂੰ ਠੀਕ ਹੈ।
ਤੇ ਜਿਹੜੇ ਲੋਕ ਚਾਹੁੰਦੇ ਸੋਚਦੇ ਆ ਕਿ ਬਈ ਜੇ ਜਿੱਦਾਂ ਪਹਿਲਗਾਮ 'ਚ ਵੀ ਹੋਇਆ ਕਿ ਧਰਮ ਪੁੱਛਿਆ ਤੇ ਬੰਦਾ ਮਾਰਤਾ, ਤੁਹਾਨੂੰ ਕੀ ਲੱਗਦਾ ਉਹ ਰੱਬ ਦੇ ਪੱਕੇ ਹੋਣਗੇ?
ਹੂੰ ਹੂੰ
ਨਹੀਂ ਹੋਣਗੇ, I guess.
ਹੂੰ ਜੀ। ਸੋ ਇਹ ਸੀਗੇ ਰਾਜਨ ਸਿੰਘ ਖਾਲੜਾ ਪਿੰਡ ਨਾਲ ਸੰਬੰਧਿਤ ਹੈ ਨੌਜਵਾਨ, ਸੋ ਕੈਨੇਡਾ ਦੇ ਵਿੱਚ ਰਹਿ ਰਿਹਾ। ਸੋ ਵਿਸਾਖੀ ਦੇ ਉੱਤੇ ਇਸ ਨੌਜਵਾਨ ਨੇ ਅੰਮ੍ਰਿਤ ਛਕਿਆ ਤੇ ਰਾਜਨ ਸ਼ਰਮਾ ਤੋਂ ਸਿੱਖ ਬਣਿਆ ਤੇ ਅੰਮ੍ਰਿਤ ਛਕ ਕੇ ਸਿੰਘ ਸਜਿਆ ਹੈਗਾ ਤੇ ਹੁਣ ਨਿਤਨੇਮ ਵੀ ਕਰਦਾ ਤੇ ਸ਼ਿਫਟਾਂ ਵੀ ਲਾਉਂਦਾ, ਸਾਰੀ ਮਿਹਨਤ ਵੀ ਕਰ ਰਿਹਾ। ਤੇ ਅਸੀਂ ਅਕਸਰ ਹੀ ਜਦੋਂ ਸਾਡੀ ਗੱਲਬਾਤ ਹੁੰਦੀ ਹੈ ਤਾਂ ਗੁਰਦੁਆਰਾ ਸਾਹਿਬ ਜ਼ਰੂਰ ਆਉਂਦਾ ਤੇ ਮੱਥਾ ਟੇਕਣ ਲਈ ਇਹਦੇ ਅੰਦਰ ਇੱਕ ਚਿਣਗ ਹੈਗੀ ਆ, ਉਹ ਜਾਗੀ ਹੋਈ ਆ, ਉਤਸ਼ਾਹ ਹੈਗਾ। ਸੋ ਨੌਜਵਾਨ ਜਿਹੜਾ ਰਾਜਨ ਸਿੰਘ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਪੰਜੋਲੀ, ਸਰੀ ਕੈਨੇਡਾ।